ਤੁਹਾਡੇ ਕਿਸੇ ਲੜਕੀ ਨਾਲ ਰਿਲੇਸ਼ਨ ਹੈ?
ਬਿਲਕੁਲ ਨਹੀਂ ਹੈਗੇ। 1% ਵੀ ਮੇਰਾ DNA check ਕਰਾ ਲਓ ਤੁਸੀਂ।
ਤੁਸੀਂ ਕਿਸੇ ਔਰਤ ਦੇ ਨਾਲ ਕੋਈ ਕਰਮ ਨਹੀਂ ਕੀਤਾ?
ਬਿਲਕੁਲ ਨਹੀਂ ਕੀਤਾ।
ਇਲਜ਼ਾਮ ਹੋਰ ਨੇ ਵੀ ਤੁਸੀਂ ਦਾਰੂ ਪੀਂਦੇ ਹੋ।
ਡੋਪ ਟੈਸਟ ਕਰਾ ਲਓ ਮੇਰਾ।
ਤੁਸੀਂ ਸਾਊਥਹੈਂਪਟਨ 'ਚ ਵੀ ਕੋਈ ਤੁਹਾਡੇ ਨਾਲ ਇਦਾਂ ਦਾ ਕੇਸ ਸਿਮਿਲਰ ਜੁੜਿਆ ਸੀ, ਕਿਸੇ ਲੜਕੀ ਦੇ, ਅੰਡਰ ਏਜ ਲੜਕੀ ਦੇ ਨਾਲ ਤੁਸੀਂ ਛੇੜਖਾਨੀ ਕੀਤੀ
ਉਹਦੇ ਬਾਰੇ ਮੈਂ ਤੁਹਾਨੂੰ ਉਹ ਹੋਈ ਨਹੀਂ ਸੀਗੀ, ਬਸ ਉਹਨਾਂ ਨੇ ਕਿਹਾ ਸੀਗਾ ਵੀ ਸ਼ਾਇਦ ਮੈਂ ਵਾਜਾ ਸਿਖਾਉਂਦੇ ਸਿਖਾਉਂਦੇ ਉਹਦੇ ਹੱਥ ਨਾਲ ਹੱਥ ਟੱਚ ਹੋਇਆ ਸੀਗਾ ਬਸ।
ਲੜਕੀ ਦੇ?
ਬਿਲਕੁਲ।
ਕਿੰਨੇ ਸਾਲਾਂ ਦੀ ਬੱਚੀ ਸੀ ਉਹ?
ਹੋਣੀ ਹੈ 17-18 ਸਾਲਾਂ ਦੀ।
ਗਿਆਨੀ ਤੁਸੀਂ ਸੱਚ ਬੋਲ ਰਹੇ ਹੋ? ਤੁਹਾਡੇ ਬਿਲਕੁਲ ਨਹੀਂ ਮਨ ਚਾਹੀਦੀ।
ਉਹ ਜਿਵੇਂ ਚੁਪਹਿਰਾ ਸਾਹਿਬ ਤੇ ਲੈ ਕੇ ਗਏ ਨੇ ਤੇ ਭਾਜੀ ਚੁਪਹਿਰਾ ਸਾਹਿਬ ਤੇ ਮੈਨੂੰ ਧੱਕਾ ਮਾਰਿਆ ਉਹਨਾਂ ਨੇ। ਤਕਰੀਬਨ 18-19 ਜਣੇ ਸੀਗੇ, ਕੋਈ ਮੁੱਕਾ ਮਾਰੇ, ਕੋਈ ਘਸੁੰਨ ਮਾਰੇ, ਮੇਰਾ ਦਮਾਲਾ ਖੋਲ੍ਹ ਲਿੱਤਾ, ਮੇਰੇ ਕੱਪੜੇ ਪਾੜ ਦਿੱਤੇ, ਮੈਨੂੰ ਅਲਫ ਨੰਗਾ ਕਰ ਦਿੱਤਾ ਜੀ ਉਹਨਾਂ ਨੇ। ਅਲਫ ਨੰਗਾ ਮਤਲਬ ਅਲਫ ਨੰਗਾ।
ਗੁਰਦੁਆਰਾ ਸਾਹਿਬ 'ਚ ਤੁਹਾਡੇ ਸਾਰੇ ਕੱਪੜੇ ਲਾਤੇ।
ਚਾਰ ਮੁੰਡਿਆਂ ਵਿੱਚ ਮਨਜਿੰਦਰ ਕਹਿੰਦਾ ਵੀ ਚਲੋ ਇਹਨੂੰ ਮੂਤ ਪਿਆਓ, ਕਹਿੰਦਾ
ਲੈ।
ਮੂਤ ਪਿਆਓ ਇਹਨੂੰ, ਮੂਤ ਪਿਆਓ ਇਹਨੂੰ। ਮੈਂ ਭਾਜੀ ਗਿਆਨੀ ਸਿੰਘ ਨੇ ਜਿਹਨੇ ਗੁਰੂ ਘਰ ਚਲਾਇਆ ਹੋਵੇ ਭਾਜੀ ਉਹਨੂੰ ਮੂਤ ਪਿਆਉਣ ਨੂੰ ਕਹਿ ਰਹੇ ਨੇ। ਇਹੀ ਮਨਜਿੰਦਰ ਸਿੰਘ ਕਹਿੰਦਾ, ਮੈਂ ਔਨ ਰਿਕਾਰਡ ਬੋਲ ਰਿਹਾ, ਪੰਜਾਬੀ ਦੀ ਗੱਲ ਹੈਗੀ ਹੈ, ਮੈਨੂੰ ਮਾਫ ਕਰਿਓ ਸੰਗਤਾਂ। ਕਹਿੰਦਾ ਇਹਦੀ ਠੰਡਾ ਪਾਓ। ਇਸ ਤੋਂ ਬਾਅਦ ਮੈਂ ਕਦੇ ਗੁਰੂ ਘਰ ਡਿਊਟੀ ਨਹੀਂ ਕਰਾਂਗਾ, ਤੇ ਕਰਾਂਗਾ ਤੇ ਬਾਬਾ ਦੀਪ ਸਿੰਘ ਸੋਹੋ ਰੋਡ ਬਰਮਿੰਘਮ ਕਰਾਂਗਾ, ਨਹੀਂ ਤਾਂ ਕਦੇ ਡਿਊਟੀ ਨਹੀਂ ਕਰਾਂਗਾ।